ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਵੱਡੀ ਗਿਣਤੀ ਵਿੱਚ ਸਿੱਖ ਭਰਾ ਲਕੀਰ ਦੇ ਫਕੀਰ ਹਾਂ। ਸਤਿਕਾਰਯੋਗ ਵੀਰੋ, ਮੈਂ ਪਿੰਡਾਂ ਵਿੱਚ ਬਹੁਤ ਸਾਰੀਆਂ ਗੱਲਾਂ ਨੂੰ ਬਹੁਤ ਨੇੜਿਓਂ ਹੋ ਕੇ ਦੇਖਿਆ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਸਿੱਖ ਭਰਾ ਬਹੁਤ ਸਾਰੇ ਕੰਮਾਂ ਨੂੰ ਜਾਂ ਕਹਿ ਲਵੋ ਕਿ ਕੁਝ ਕਰਮ ਕਾਂਡਾਂ ਨੂੰ ਬਿਨਾਂ ਸੋਚੇ ਸਮਝੇ ਕਰ ਰਹੇ ਹਨ। ਜੇਕਰ ਕਿਸੇ ਨੇ ਆ ਕੇ ਕਹਿ ਦਿੱਤਾ ਕਿ ਫਲਾਣੇ ਗੁਰਦੁਆਰੇ ਵਿੱਚ ਜਾ ਕੇ ਅਰਦਾਸ ਕਰਵਾਉਣ ਨਾਲ ਅੜੇ ਹੋਏ ਕੰਮ ਠੀਕ ਹੋ ਜਾਂਦੇ ਹਨ, ਤਾਂ ਅਸੀਂ ਬੱਸਾਂ ਭਰ ਕੇ ਉਧਰ ਵੱਲ ਨੂੰ ਵਹੀਰਾਂ ਘੱਤ ਲੈਂਦੇ ਹਾਂ। ਜੇਕਰ ਕਿਸੇ ਨੇ ਕਹਿ ਦਿੱਤਾ ਕਿ ਫਲਾਣੀ ਜਗ੍ਹਾ ਸ਼ਰਾਬ ਦੀ ਬੋਤਲ ਜਾਂ ਸ਼ਰਾਬ ਦੀ ਪੇਟੀ ਚੜ੍ਹਾਉਣ ਨਾਲ ਸੁੱਖ ਪੂਰੀ ਹੋ ਜਾਂਦੀ ਹੈ, ਤਾਂ ਅਸੀਂ ਉੱਥੇ ਵੀ ਸ਼ਰਾਬ ਦੇ ਲੰਗਰ ਲਗਾ ਦਿੱਤੇ। ਜੇਕਰ ਕਿਸੇ ਕਥਾਵਾਚਕ ਨੇ ਤੀਸਰੇ ਪਾਤਸ਼ਾਹ ਜੀ ਦਾ ਨਾਮ ਵਰਤ ਕੇ ਕਹਿ ਦਿੱਤਾ ਕਿ ਗੁਰੂ ਸਾਹਿਬ ਨੇ ਕਿਸੇ ਮਾਤਾ ਦਾ ਮਰਿਆ ਹੋਇਆ ਬੱਚਾ ਜਿਉਂਦਾ ਕਰ ਦਿੱਤਾ ਸੀ, ਤਾਂ ਅਸੀਂ ਉਸ ਗੱਲ ਨੂੰ ਵੀ ਸੱਚ ਮੰਨ ਲਿਆ। ਜੇਕਰ ਕਿਸੇ ਕਥਾਵਾਚਕ ਜਾਂ ਬਾਬੇ ਨੇ ਕਹਿ ਦਿੱਤਾ ਕਿ 1 ਘੰਟਾ ਸੁਬਾਹ ਤੇ 1 ਘੰਟਾ ਸ਼ਾਮ ਨੂੰ ਅੱਖਾਂ ਮੀਚ ਕੇ ਸਮਾਧੀ ਲਾ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ, ਤਾਂ ਅਸੀਂ ਬਾਬੇ ਜਾਂ ਕਥਾਵਾਚਕ ਦਾ ਕਹਿਣਾ ਮੰਨ ਕੇ ਵਾਹਿਗੁਰੂ ਵਾਹਿਗੁਰੂ ਹੀ ਜਪਣ ਲੱਗ ਪਏ। ਜਦੋਂ ਕਿ ਸਾਡੇ ਕਿਸੇ ਵੀ ਗੁਰੂ ਨੇ, ਕਿਸੇ ਵੀ ਭਗਤ ਨੇ ਜਾਂ 11 ਭੱਟਾਂ ਵਿੱਚੋਂ 10 ਭੱਟਾਂ ਨੇ, ਕਿਸੇ ਨੇ ਵੀ ਆਪਣੀ ਬਾਣੀ ਵਿੱਚ ਵਾਹਿਗੁਰੂ ਸ਼ਬਦ ਦਾ ਉਚਾਰਨ ਹੀ ਨਹੀਂ ਕੀਤਾ, ਜੋ ਕੋਈ ਵੀ ਭੈਣ ਭਰਾ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪ ਚੈੱਕ ਕਰ ਸਕਦਾ ਹੈ। ਜੇਕਰ ਕਿਸੇ ਨੇ ਕਹਿ ਦਿੱਤਾ ਕਿ ਕਪਾਲ ਮੋਚਨ ਦਾ ਇਸ਼ਨਾਨ ਕਰਨ ਨਾਲ ਹਰ ਇੱਕ ਸੁੱਖ ਪੂਰੀ ਹੋ ਜਾਂਦੀ ਹੈ, ਹਰ ਇੱਕ ਬਿਮਾਰੀ ਠੀਕ ਹੋ ਜਾਂਦੀ ਹੈ, ਤਾਂ ਅਸੀਂ ਕੜਾਕੇ ਦੀ ਠੰਡ ਵਿੱਚ ਜਾ ਕੇ ਉੱਥੇ ਵੀ ਠੰਡੇ ਪਾਣੀ ਵਿੱਚ ਚੁੰਬੀਆਂ ਲਗਾਉਣ ਲੱਗ ਪਏ। ਜਦੋਂ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਤੀਰਥਾਂ 'ਤੇ ਇਸ਼ਨਾਨ ਕਰਨ ਦਾ ਜ਼ੋਰਦਾਰ ਖੰਡਨ ਕਰਦੀ ਹੈ। ਜਿਸ ਤਰ੍ਹਾਂ ਭਗਤ ਕਬੀਰ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ ਕਿ ਜਲ ਕੇ ਮੰਜਨ ਜੇ ਗਤ ਹੋਵੇ, ਨਿਤ ਨਿਤ ਮੈਂਢਕ ਨਹਾਵੇ, ਜੈਸੇ ਮੈਂਢਕ ਤੈਸੇ ਉਹ ਨਰ, ਫਿਰ ਫਿਰ ਜੂਨੀ ਆਵੇ। ਭਾਵ ਜੇਕਰ ਪਾਣੀ ਵਿੱਚ ਨਹਾਉਣ ਨਾਲ ਮੁਕਤੀ ਮਿਲਦੀ ਹੁੰਦੀ ਤਾਂ ਡੱਡੂ ਤਾਂ ਸਦਾ ਹੀ ਪਾਣੀ ਵਿੱਚ ਰਹਿੰਦਾ ਹੈ, ਉਸ ਡੱਡੂ ਦੀ ਮੁਕਤੀ ਹੋ ਜਾਣੀ ਸੀ। ਉਸੇ ਤਰ੍ਹਾਂ ਮਨੁੱਖ ਨੂੰ ਵੀ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਇਸ ਤੋਂ ਬਿਨਾਂ ਪੰਜਵੇਂ ਪਾਤਸ਼ਾਹ ਜੀ ਵੀ ਆਪਣੀ ਬਾਣੀ ਵਿੱਚ ਫਰਮਾਉਂਦੇ ਹਨ ਕਿ ਸੋਚ ਕਰੇ ਦਿਨਸ ਔਰ ਰਾਤ, ਮਨ ਕੀ ਮੈਲ ਨ ਤਨ ਦੇ ਜਾਤ। ਭਾਵ ਮਨੁੱਖ ਦਿਨ ਰਾਤ ਤੀਰਥਾਂ ਉੱਪਰ ਇਸ਼ਨਾਨ ਕਰਨ ਵਾਸਤੇ ਭੱਜਿਆ ਫਿਰਦਾ ਹੈ, ਪਰ ਫਿਰ ਵੀ ਉਸਦੇ ਮਨ ਵਿੱਚੋਂ ਖੋਟੇ ਵਿਚਾਰ ਨਹੀਂ ਜਾਂਦੇ, ਫਿਰ ਵੀ ਲੋਕਾਂ ਨਾਲ ਠੱਗੀਆਂ ਮਾਰਦਾ ਫਿਰਦਾ ਰਹਿੰਦਾ ਹੈ। ਅਸਲ ਵਿੱਚ ਗੱਲ ਇਹ ਹੈ ਕਿ ਸਾਡੇ ਸਿੱਖ ਭਰਾ ਆਪ ਤਾਂ ਬਾਣੀ ਨੂੰ ਪੜ੍ਹਦੇ ਨਹੀਂ, ਆਪ ਤਾਂ ਬਾਣੀ ਦੇ ਨੇੜੇ ਨਹੀਂ ਲੱਗਦੇ। ਬਸ ਗੁਰਦੁਆਰੇ ਗਏ, ਮੱਥਾ ਟੇਕਿਆ, ਸੁੱਖਾਂ ਸੁੱਖੀਆਂ, ਦੇਗ ਲਈ ਜਾਂ ਲੰਗਰ ਛਕਿਆ ਅਤੇ ਘਰ ਵਾਪਸ ਆ ਗਏ। ਇਸ ਗੱਲ ਦਾ ਵੀ ਖਿਆਲ ਨਹੀਂ ਰੱਖਿਆ ਕਿ ਅੱਜ ਸਾਡੇ ਗ੍ਰੰਥੀ ਸਾਹਿਬ ਨੇ ਕਿਹੜਾ ਸ਼ਬਦ ਲਿਆ ਸੀ, ਸਾਨੂੰ ਕਿਹੜਾ ਸ਼ਬਦ ਪੜ੍ਹ ਕੇ ਸੁਣਾਇਆ ਹੈ। ਬਸ ਅੱਖਾਂ ਮੀਚ ਕੇ ਬੈਠੇ ਰਹੇ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਘਰ ਆ ਗਏ। ਸਾਡੀ ਹਾਲਤ ਉਸ ਬੱਚੇ ਵਰਗੀ ਹੈ ਜੋ ਸਕੂਲ ਤਾਂ ਹਰ ਰੋਜ਼ ਸਾਫ਼ ਸੁਥਰੇ ਕੱਪੜੇ ਪਹਿਨ ਕੇ ਜਾਂਦਾ ਹੈ, ਸਕੂਲ ਵਿੱਚ ਪਹੁੰਚ ਕੇ ਆਪਣੇ ਅਧਿਆਪਕ ਦੇ ਪੈਰੀਂ ਹੱਥ ਵੀ ਲਾਉਂਦਾ ਹੈ, ਕਲਾਸ ਵਿੱਚ ਬਿਨਾਂ ਕੋਈ ਸ਼ਰਾਰਤ ਕੀਤੇ ਚੁੱਪਚਾਪ ਬੈਠਾ ਰਹਿੰਦਾ ਹੈ। ਪਰ ਜਦ ਉਹ ਸਕੂਲ ਤੋਂ ਵਾਪਸ ਘਰ ਆਉਂਦਾ ਹੈ ਤਾਂ ਉਸਦੀ ਮਾਤਾ ਉਸ ਨੂੰ ਪੁੱਛਦੀ ਹੈ ਕਿ ਬੇਟਾ, ਤੈਨੂੰ ਅੱਜ ਤੇਰੇ ਟੀਚਰ ਨੇ ਤੈਨੂੰ ਕੀ ਪੜ੍ਹਾਇਆ ਹੈ, ਉਹ ਸਬਕ ਤੂੰ ਮੈਨੂੰ ਸੁਣਾ। ਤਾਂ ਬੱਚਾ ਉੱਤਰ ਦਿੰਦਾ ਕਿ ਮੰਮੀ ਜੀ, ਮੈਂ ਤਾਂ ਟੀਚਰ ਦੀ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ, ਮੈਨੂੰ ਨਹੀਂ ਪਤਾ ਕਿ ਉਸਨੇ ਅੱਜ ਕੀ ਪੜ੍ਹਾਇਆ ਹੈ। ਮੈਂ ਸਕੂਲ ਜਾਣ ਸਾਰ ਆਪਣੇ ਅਧਿਆਪਕ ਦੇ ਦੋ ਵਾਰ ਪੈਰਾਂ ਨੂੰ ਹੱਥ ਲਾ ਦਿੱਤਾ ਸੀ ਅਤੇ ਚੁੱਪਚਾਪ ਕਲਾਸ ਵਿੱਚ ਬੈਠਾ ਰਿਹਾ, ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਟੀਚਰ ਨੇ ਕੀ ਪੜ੍ਹਾਇਆ ਹੈ। ਉਸ ਬੱਚੇ ਦਾ ਜਦ ਟੀਚਰ ਪੇਪਰ ਲੈਂਦਾ ਤਾਂ ਉਹ ਬੱਚਾ ਪੇਪਰ ਵਿੱਚੋਂ ਫੇਲ ਹੋ ਜਾਂਦਾ ਹੈ। ਦੋਸਤੋ, ਮੇਰਾ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਆਪਣੇ ਦਿਮਾਗ ਦੀ ਵਰਤੋਂ ਬਿਲਕੁਲ ਨਹੀਂ ਕਰਦੇ। ਅਸੀਂ ਜੋ ਪਹਿਲਾਂ ਤੋਂ ਰੀਤ ਚੱਲੀ ਆਉਂਦੀ ਹੁੰਦੀ ਹੈ, ਉਸੇ ਤਰ੍ਹਾਂ ਬਿਨਾਂ ਸੋਚੇ ਸਮਝੇ ਕੰਮ ਕਰ ਰਹੇ ਹਾਂ। ਜੇਕਰ ਸਾਨੂੰ ਕੋਈ ਪੁੱਛ ਲਵੇ ਕਿ ਭਾਈ ਤੂੰ ਇਹ ਕੰਮ ਇਸ ਤਰ੍ਹਾਂ ਕਿਉਂ ਕਰ ਰਿਹਾ ਹੈ, ਤਾਂ ਸਾਡਾ ਜਵਾਬ ਹੁੰਦਾ ਕਿ ਬਾਈ ਮੈਨੂੰ ਤਾਂ ਪਤਾ ਨਹੀਂ, ਬਸ ਪਹਿਲਾਂ ਤੋਂ ਹੀ ਲੋਕੀ ਇਸ ਤਰ੍ਹਾਂ ਕਰ ਰਹੇ ਹਨ। ਇਸੇ ਗੱਲ ਨਾਲ ਰਲਦੀ ਮਿਲਦੀ ਆਪਾਂ ਇੱਕ ਹੋਰ ਕਹਾਣੀ ਵੀ ਸੁਣਦੇ ਹਾਂ। ਇੱਕ ਵਾਰ ਕੋਈ ਨਵਾਂ ਤਹਿਸੀਲਦਾਰ ਬਦਲ ਕੇ ਆਇਆ। ਜਦ ਉਹ ਆਪਣੇ ਦਫ਼ਤਰ ਵਿੱਚ ਪਹੁੰਚਿਆ ਤਾਂ ਉਸਨੇ ਦਫ਼ਤਰ ਦੇ ਬਾਹਰ ਇੱਕ ਲੱਕੜ ਦੇ ਬੈਂਚ ਕੋਲ ਇੱਕ ਮੁਲਾਜ਼ਮ ਨੂੰ, ਛੋਟੇ ਮੁਲਾਜ਼ਮ ਨੂੰ ਜੋ ਸੇਵਾਦਾਰ ਸੀ, ਉਸ ਨੂੰ ਖੜ੍ਹੇ ਹੋਏ ਨੂੰ ਦੇਖਿਆ।
ਉਸ ਤਹਿਸੀਲਦਾਰ ਨੇ ਕੁਝ ਸਮਾਂ ਸੋਚਣ ਤੋਂ ਬਾਅਦ ਉਸ ਸੇਵਾਦਾਰ ਮੁਲਾਜ਼ਮ ਨੂੰ ਪੁੱਛਿਆ ਕਿ ਭਾਈ ਕਾਕਾ, ਤੂੰ ਇੱਥੇ ਕਿਉਂ ਖੜ੍ਹਾ ਹੈ? ਤਾਂ ਉਸ ਸੇਵਾਦਾਰ ਨੇ ਕਿਹਾ ਕਿ ਸਰ, ਮੈਨੂੰ ਤੁਹਾਡੇ ਤੋਂ ਜੋ ਪਹਿਲਾਂ ਵਾਲਾ ਤਹਿਸੀਲਦਾਰ ਸਾਹਿਬ ਸੀ, ਜਿਨ੍ਹਾਂ ਦੀ ਬਦਲੀ ਹੋ ਗਈ ਹੈ, ਮੈਨੂੰ ਉਹਨਾਂ ਨੇ ਇੱਥੇ ਰੋਜ਼ਾਨਾ ਖੜ੍ਹਾ ਹੋਣ ਵਾਸਤੇ ਕਿਹਾ ਹੈ। ਇਹ ਗੱਲ ਸੁਣ ਕੇ ਉਸ ਤਹਿਸੀਲਦਾਰ ਨੇ ਪਹਿਲਾਂ ਵਾਲੇ ਤਹਿਸੀਲਦਾਰ ਸਾਹਿਬ ਨੂੰ ਫੋਨ 'ਤੇ ਪੁੱਛਿਆ ਕਿ ਦਫ਼ਤਰ ਦੇ ਸਾਹਮਣੇ ਲੱਕੜ ਦੇ ਬੈਂਚ ਕੋਲ ਜੋ ਸੇਵਾਦਾਰ ਖੜ੍ਹਾ ਹੈ, ਉਹ ਸਰ ਕਿਸ ਕੰਮ ਵਾਸਤੇ ਖੜ੍ਹਾ ਹੈ? ਤਾਂ ਫੋਨ ਸੁਣ ਕੇ ਉਸ ਪਹਿਲਾਂ ਵਾਲੇ ਤਹਿਸੀਲਦਾਰ ਨੇ ਕਿਹਾ ਕਿ ਸਰ, ਇਸ ਗੱਲ ਦਾ ਮੈਨੂੰ ਵੀ ਪਤਾ ਨਹੀਂ, ਪਰ ਇਸ ਸੇਵਾਦਾਰ ਨੂੰ ਮੈਥੋਂ ਪਹਿਲਾਂ ਵਾਲੇ ਤਹਿਸੀਲਦਾਰ ਨੇ ਇੱਥੇ ਖੜ੍ਹਾ ਕਰਨ ਵਾਸਤੇ ਕਿਹਾ ਸੀ। ਉਸ ਨੂੰ ਦੇਖ ਕੇ ਮੈਂ ਵੀ ਉਸ ਨੂੰ ਰੋਜ਼ਾਨਾ ਉੱਥੇ ਖੜ੍ਹਾ ਹੋਣ ਵਾਸਤੇ ਕਹਿ ਦਿੱਤਾ ਸੀ। ਜਦ ਉਸ ਪਹਿਲਾਂ ਤੋਂ ਪਹਿਲਾਂ ਵਾਲੇ ਤਹਿਸੀਲਦਾਰ ਨੂੰ ਫੋਨ ਕਰਕੇ ਪੁੱਛਿਆ ਗਿਆ ਕਿ ਫਲਾਣੀ ਜਗ੍ਹਾ ਦਫ਼ਤਰ ਦੇ ਅੱਗੇ ਜੋ ਸੇਵਾਦਾਰ ਨੂੰ ਖੜ੍ਹਾ ਕੀਤਾ ਗਿਆ ਹੈ, ਤਾਂ ਉਸ ਦਾ ਕੀ ਕੰਮ ਹੈ? ਤਾਂ ਉਸ ਤਹਿਸੀਲਦਾਰ ਨੇ ਇਹ ਗੱਲ ਸੁਣ ਕੇ ਝੱਟ ਕਿਹਾ ਕਿ ਯਾਰ, ਉਹ ਬੰਦਾ ਅਜੇ ਵੀ ਉੱਥੇ ਰੋਜ਼ਾਨਾ ਖੜ੍ਹਦਾ ਹੈ। ਮੇਰੀ ਬਦਲੀ ਹੋਈ ਨੂੰ 1 ਸਾਲ ਹੋ ਗਿਆ ਹੈ, ਪਰ ਉਹ ਸੇਵਾਦਾਰ ਅਜੇ ਵੀ ਉੱਥੇ ਹੀ ਖੜ੍ਹਦਾ ਹੈ। ਦਫ਼ਤਰ ਦੇ ਬਾਹਰ ਜੋ ਲੱਕੜ ਦਾ ਬੈਂਚ ਸੀ, ਮੈਂ ਉਸ ਨੂੰ ਰੰਗ ਕਰਵਾ ਦਿੱਤਾ ਸੀ ਅਤੇ ਉਸ ਦਿਨ ਮੈਂ ਉਸ ਸੇਵਾਦਾਰ ਦੀ ਡਿਊਟੀ ਲਗਾ ਕੇ ਉਸ ਨੂੰ ਕਿਹਾ ਸੀ ਕਿ ਕੋਈ ਆਦਮੀ ਇਸ ਬੈਂਚ ਉੱਪਰ ਗਲਤੀ ਨਾਲ ਨਾ ਬੈਠ ਜਾਵੇ, ਤਾਂ ਕਿ ਉਸ ਆਦਮੀ ਦੇ ਕੱਪੜਿਆਂ ਨੂੰ ਰੰਗ ਨਾ ਲੱਗ ਜਾਵੇ। ਮੈਂ ਇਸ ਕਰਕੇ ਉਸ ਨੂੰ ਉੱਥੇ ਖੜ੍ਹਾ ਕੀਤਾ ਸੀ, ਪਰ ਕਮਾਲ ਦੀ ਗੱਲ ਹੈ ਕਿ 1 ਸਾਲ ਬਾਅਦ ਵੀ ਉਹ ਆਦਮੀ ਰੋਜ਼ਾਨਾ ਉੱਥੇ ਹੀ ਖੜ੍ਹਦਾ ਹੈ। ਸੋ ਇਹ ਹੈ ਕਹਾਣੀ ਜੋ ਬਿਨਾਂ ਸੋਚੇ ਸਮਝੇ ਕੰਮ ਚੱਲਦੇ ਰਹਿੰਦੇ ਹਨ। ਸੋ ਸਾਨੂੰ ਸਿੱਖ ਭਰਾਵਾਂ ਨੂੰ ਚਾਹੀਦਾ ਕਿ ਅਸੀਂ ਲਕੀਰ ਦੇ ਫਕੀਰ ਨਾ ਬਣੀਏ। ਸਾਡੇ ਗੁਰੂਆਂ ਨੇ ਸਾਨੂੰ ਇੰਨਾ ਕੀਮਤੀ ਗਿਆਨ ਬਖਸ਼ਿਆ ਹੈ, ਅਸੀਂ ਗੁਰਬਾਣੀ ਨੂੰ ਆਪ ਪੜ੍ਹੀਏ, ਗੁਰਬਾਣੀ ਦੇ ਗਿਆਨ ਨੂੰ ਸਮਝੀਏ। ਜਿਹੜੀ ਕਿਸੇ ਕਥਾਵਾਚਕ ਜਾਂ ਬਾਬੇ ਦੀ ਗੱਲ ਗੁਰਬਾਣੀ ਦੀ ਕਸਵੱਟੀ ਉੱਪਰ ਖਰਾ ਨਹੀਂ ਉਤਰਦੀ, ਉਸ ਗੱਲ ਨੂੰ ਬਿਲਕੁਲ ਨਾ ਸੁਣੀਏ ਜਾਂ ਉਹ ਕੰਮ ਬਿਲਕੁਲ ਨਾ ਕਰੀਏ। ਜਿੱਥੇ ਸਾਨੂੰ ਸਾਡੀ ਗੁਰਬਾਣੀ ਰੋਕਦੀ ਹੈ, ਅਸੀਂ ਉਹ ਕੰਮ ਬਿਲਕੁਲ ਨਾ ਕਰੀਏ। ਇਹ ਗੱਲ ਤਾਂ ਹੀ ਸੰਭਵ ਹੋ ਸਕੇਗੀ ਜੇਕਰ ਅਸੀਂ ਆਪ ਗੁਰਬਾਣੀ ਨੂੰ ਪੜ੍ਹ ਕੇ ਸਮਝਾਂਗੇ। ਜੇਕਰ ਅਸੀਂ ਗਿਆਨਵਾਨ ਹੋਵਾਂਗੇ ਤਾਂ ਸਾਨੂੰ ਕੋਈ ਕਥਾਵਾਚਕ ਝੂਠੀਆਂ ਕਹਾਣੀਆਂ ਜਾਂ ਸਾਖੀਆਂ ਨਹੀਂ ਸੁਣਾ ਸਕੇਗਾ।
ਤੇ ਅਸੀਂ ਫਿਰ ਹੀ ਲਕੀਰ ਦੇ ਫਕੀਰ ਹੋਣ ਤੋਂ ਬਚ ਜਾਵਾਂਗੇ। ਸੋ ਦੋਸਤੋ, ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।